ਕਿਸਾਨਾਂ ਦੇ ਵੱਲੋਂ ਰੇਲ ਪਟੜੀ ਤੇ ਕੀਤਾ ਗਿਆ ਪ੍ਰਦਰਸ਼ਨ, 3 ਘੰਟਿਆਂ ਦੇ ਲਈ ਕੀਤਾ ਗਿਆ ਚੱਕਾ ਜਾਮ। ਜੀ ਦੱਸ ਦਈਏ ਕਿ ਪੰਜਾਬ 'ਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਸਮਰਥਨ 'ਚ 3 ਘੰਟੇ ਦੇ ਲਈ ਚੱਕਾ ਜਾਮ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਪਟੜੀਆਂ ਦੇ ਉੱਤੇ ਕਿਸਾਨ ਜਿਹੜੇ ਨੇ ਡਟੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ 48 ਥਾਵਾਂ ਦੇ ਉੱਤੇ ਪਟੜੀਆਂ ਤੇ ਜਿਹੜੇ ਕਿਸਾਨ ਨੇ ਬੈਠੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ 3 ਘੰਟਿਆਂ ਦੇ ਲਈ ਕਿਸਾਨ ਜਿਹੜੇ ਨੇ ਬੈਠੇ ਹੋਏ ਨੇ, ਚੱਕਾ ਜਾਮ ਹੋਇਆ ਹੈ ਤੇ ਅੰਮ੍ਰਿਤਸਰ, ਜਲੰਧਰ ਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾਤਰ ਜਿਹੜਾ ਜਾਮ ਹੈ ਡਟਿਆ ਹੋਇਆ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਆਪਣੀ ਹੱਕੀ ਮੰਗਾਂ ਦੇ ਲਈ ਕਿਸਾਨ ਜਿਹੜੇ ਨੇ ਪਟੜੀਆਂ ਤੇ ਉਤਰੇ ਨੇ, ਚੱਕਾ ਜਾਮ ਕੀਤਾ ਗਿਆ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸ਼ਾਮ 7 ਵਜੇ ਰਾਜਪਾਲ ਨੂੰ ਮਿਲਣ ਦਾ ਪ੍ਰੋਗਰਾਮ ਬਣਿਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਮੀਟਿੰਗ 24 ਦਸੰਬਰ ਨੂੰ ਹੋਣੀ ਸੀ, ਪਰ ਕਿਸਾਨ ਆਗੂ ਜਗਜੀਤ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਮੀਟਿੰਗ ਦਾ ਸਮਾਂ ਬਦਲ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਦੂਜੇ ਪਾਸੇ ਹਾਈ ਪਾਵਰ ਕਮੇਟੀ ਕਿਸਾਨਾਂ ਨੂੰ ਪੰਚਕੂਲਾ ਵਿੱਚ ਮੀਟਿੰਗ ਲਈ ਬੁਲਾਇਆ ਹੈ। ਵੇਖਣਾ ਹੋਵੇਗਾ ਕਿ ਇਸ ਮੀਟਿੰਗ ਦਾ ਕੀ ਸਿੱਟਾ ਨਿਕਲਦਾ ਹੈ। ਪਰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਚੱਕਾ ਜਾਮ ਕੀਤਾ ਗਿਆ ਤੇ 48 ਥਾਵਾਂ ਦੇ ਵਿੱਚ ਜਿਹੜੇ ਕਿਸਾਨ ਨੇ ਡਟ ਕੇ ਬੈਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ 3 ਘੰਟਿਆਂ ਦੇ ਲਈ ਰੇਲਾਂ ਰੋਕੀਆਂ ਗਈਆਂ ਨੇ, ਚੱਕਾ ਜਾਮ ਕੀਤਾ ਗਿਆ ਹੈ। ਤਾਂ ਵੇਖਣਾ ਹੋਵੇਗਾ ਕਿ ਕਿਸਾਨ ਆਪਣੀ ਹੱਕੀ ਮੰਗਾਂ ਦੇ ਲਈ ਹੁਣ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਸ ਦਾ ਕੀ ਸਿੱਟਾ ਨਿਕਲਦਾ ਹੈ। ਤਾਂ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ 18 ਦਸੰਬਰ ਆ, ਸੋ ਭਰਾਵੋ, ਅਸੀਂ ਖਨੌਰੀ ਬਾਰਡਰ ਤੇ ਖੜੇ ਆ ਅੱਜ, ਜਿਹੜੇ ਕਿ ਆਪਣੇ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰ ਦੇ ਮੋਰਚੇ ਲੱਗੇ ਹੋਏ ਆ। 13 ਫਰਵਰੀ ਤੋਂ ਲੈ ਕੇ ਕਿਸਾਨ, ਮਜ਼ਦੂਰ, ਸਾਡੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਮੋਰਚਾ ਦੇ ਵਿੱਚ ਡਟੀਆਂ ਹੋਈਆਂ ਨੇ। ਸੋ ਭਰਾਵੋ, 10 ਮਹੀਨਿਆਂ ਤੋਂ ਉੱਪਰ ਹੋ ਗਿਆ ਮੋਰਚਾ ਚੱਲਦਿਆਂ ਨੂੰ, ਜਦੋਂ ਕਿ ਅਜੇ ਤੱਕ ਸਰਕਾਰਾਂ ਨੇ ਕੋਈ ਸਾਡੀ ਹੱਕੀ ਮੰਗਾਂ ਵਾਸਤੇ ਬਾਂਹ ਨਹੀਂ ਫੜੀ। ਸੋ ਮਜਬੂਰਨ ਪ੍ਰਧਾਨ ਡੱਲੇਵਾਲ ਜੀ ਸਾਹਿਬ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ, ਜਿਹੜਾ ਕਿ ਮਰਨ ਵਰਤ ਅੱਜ ਉਹਨਾਂ ਦਾ 23ਵੇਂ ਦਿਨ ਦੇ ਵਿੱਚ, 22ਵੇਂ, 23ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਸੋ ਭਰਾਵੋ, ਇਸ ਵੀਡੀਓ ਦੇ ਰਾਹੀਂ, ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਬਈ ਮੋਰਚੇ ਦੇ ਵਿੱਚ ਜਿਵੇਂ ਹੁਣ ਘੱਟੋ ਘੱਟ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਆ, ਇਹ ਤੋਂ ਵੱਡਾ ਇਕੱਠ ਕਰਕੇ ਆਪਾਂ ਸਰਕਾਰ ਤੇ ਪ੍ਰੈਸ਼ਰ ਪਾਈਏ, ਕਿਉਂਕਿ ਭਰਾਵੋ, ਆਪਣੀ ਲੜਾਈ ਲੰਮੀ ਆ, ਆਰ ਪਾਰ ਦੀ ਲੜਾਈ ਆ। ਲੜਾਈ ਜਿੱਤਣੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਆਪਣੀਆਂ ਜ਼ਮੀਨਾਂ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ ਆਪਾਂ ਬਚਾਉਣਾ। ਨਹੀਂ ਤਾਂ ਭਰਾਵੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਕਿ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਆ ਜਾਣੀਆਂ ਦੇ ਮਜਬੂਰ ਆਪਾਂ ਨੂੰ ਦਿਹਾੜੀ ਕਰਨੀ ਪਊਗੀ। ਸੋ ਭਰਾਵੋ, ਮੋਰਚਾ ਬੜਾ ਜਿੱਤਣਾ ਜ਼ਰੂਰੀ ਆ। ਜਿਹੜੇ ਵੀ ਬਲਾਕ ਦੇ ਵਿੱਚੋਂ, ਚਹਾਨ ਕੇ ਪਿੰਡ ਦੇ ਵਿੱਚੋਂ ਘਰਾਂ ਤੋਂ ਇਕੱਠਾ ਹੋ ਕੇ ਆਟਾ, ਕਣਕ, ਦਾਲ ਵਗੈਰਾ ਜੋ ਵੀ ਆਈ ਆ, ਸੋ ਭਰਾਵੋ, ਉਹਨਾਂ ਸਾਰੇ ਘਰਾਂ ਦਾ ਅਸੀਂ ਸਾਰੇ ਪਰਿਵਾਰ ਦਾ ਦੋਨੇ ਫੋਰਮਾਂ ਵੱਲੋਂ, ਸਮੁੱਚੀ ਖਨੌਰੀ ਬਾਰਡਰ ਦੀ ਸਟੇਟ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਦੋਸਤੋ, ਵੱਡੀ ਗਿਣਤੀ ਵਿੱਚ ਲਾਮਬੰਦੀਆਂ ਕਰਕੇ ਆਪਾਂ ਮੋਰਚਾ ਤੇ ਪਹੁੰਚੀਏ, ਤਾਂ ਜੋ ਸਰਕਾਰਾਂ ਦੇ ਪ੍ਰੈਸ਼ਰ ਬਣਾ ਕੇ, ਦਬਾਅ ਪਾ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਆਪਾਂ ਲਾਗੂ ਕਰਵਾ ਸਕੀਏ।
ਇਧਰੋਂ ਟ੍ਰੇਨ ਆ ਗਈ, ਤੁਸੀਂ ਦੇਖ ਸਕਦੇ ਹੋ ਟ੍ਰੇਨ ਵੀ ਕੋਲੇ ਲੱਗ ਗਈ। ਰੋਕਦੇ ਨੇ ਕਿ ਨਹੀਂ? ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ ਖੜੇ ਨੇ, ਟ੍ਰੇਨ ਰੋਕਣ ਦੀ ਤਿਆਰੀ ਦੇ ਵਿੱਚ ਖੜੀ ਹੈ।
ਆਪਣੀ ਰਾਖੀ ਦੀ ਕਰੋ
ਲਓ ਜੀ, ਟ੍ਰੇਨ ਕੋਲੇ ਆ
ਕੱਲੇ ਕੱਲੇ ਮਾਰ ਨਾ ਖਾ।
ਟ੍ਰੇਨ ਆ ਚੁੱਕੀ ਆ ਤੇ ਕਿਸਾਨ ਵੀ ਉੱਤੇ ਖੜ ਗਏ ਸਾਰੇ ਆ ਕੇ। ਦੇਖੋ ਕੀ ਬਣਦਾ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ?
ਲਓ ਜੀ, ਰੋਕਤੀ ਮੂਹਰੇ ਟ੍ਰੇਨ। ਲਓ ਜੀ, ਟ੍ਰੇਨ ਰੋਕਤੀ। ਲਓ ਜੀ, ਟ੍ਰੇਨ ਆ ਕੇ ਇੱਧਰੋਂ। ਲਓ ਜੀ, ਟ੍ਰੇਨ ਰੋਕ ਦਿੱਤੀ ਆ, ਤੁਸੀਂ ਆਪ ਦੇਖ ਸਕਦੇ ਹੋ ਮੂਹਰੇ ਆ ਕੇ ਖੜ ਗਏ ਕਿਸਾਨ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਲਓ ਜੀ, ਟ੍ਰੇਨ ਤੇ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ ਵਾਲੇ।
ਕਿਸਾਨਾਂ ਦੇ ਵੱਲੋਂ ਰੇਲ ਪਟੜੀ ਤੇ ਕੀਤਾ ਗਿਆ ਪ੍ਰਦਰਸ਼ਨ, 3 ਘੰਟਿਆਂ ਦੇ ਲਈ ਕੀਤਾ ਗਿਆ ਚੱਕਾ ਜਾਮ। ਜੀ ਦੱਸ ਦਈਏ ਕਿ ਪੰਜਾਬ 'ਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ ਅੰਦੋਲਨ ਦੇ ਸਮਰਥਨ 'ਚ 3 ਘੰਟੇ ਦੇ ਲਈ ਚੱਕਾ ਜਾਮ ਕੀਤਾ ਗਿਆ ਹੈ ਤੇ ਦੱਸ ਦਈਏ ਕਿ ਪਟੜੀਆਂ ਦੇ ਉੱਤੇ ਕਿਸਾਨ ਜਿਹੜੇ ਨੇ ਡਟੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ 48 ਥਾਵਾਂ ਦੇ ਉੱਤੇ ਪਟੜੀਆਂ ਤੇ ਜਿਹੜੇ ਕਿਸਾਨ ਨੇ ਬੈਠੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ 3 ਘੰਟਿਆਂ ਦੇ ਲਈ ਕਿਸਾਨ ਜਿਹੜੇ ਨੇ ਬੈਠੇ ਹੋਏ ਨੇ, ਚੱਕਾ ਜਾਮ ਹੋਇਆ ਹੈ ਤੇ ਅੰਮ੍ਰਿਤਸਰ, ਜਲੰਧਰ ਤੇ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾਤਰ ਜਿਹੜਾ ਜਾਮ ਹੈ ਡਟਿਆ ਹੋਇਆ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਆਪਣੀ ਹੱਕੀ ਮੰਗਾਂ ਦੇ ਲਈ ਕਿਸਾਨ ਜਿਹੜੇ ਨੇ ਪਟੜੀਆਂ ਤੇ ਉਤਰੇ ਨੇ, ਚੱਕਾ ਜਾਮ ਕੀਤਾ ਗਿਆ ਹੈ। ਇਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਸ਼ਾਮ 7 ਵਜੇ ਰਾਜਪਾਲ ਨੂੰ ਮਿਲਣ ਦਾ ਪ੍ਰੋਗਰਾਮ ਬਣਿਆ ਹੈ। ਜੀ ਹਾਂ, ਦੱਸ ਦਈਏ ਕਿ ਇਹ ਮੀਟਿੰਗ 24 ਦਸੰਬਰ ਨੂੰ ਹੋਣੀ ਸੀ, ਪਰ ਕਿਸਾਨ ਆਗੂ ਜਗਜੀਤ ਡੱਲੇਵਾਲ ਦੀ ਵਿਗੜਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਮੀਟਿੰਗ ਦਾ ਸਮਾਂ ਬਦਲ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਦੂਜੇ ਪਾਸੇ ਹਾਈ ਪਾਵਰ ਕਮੇਟੀ ਕਿਸਾਨਾਂ ਨੂੰ ਪੰਚਕੂਲਾ ਵਿੱਚ ਮੀਟਿੰਗ ਲਈ ਬੁਲਾਇਆ ਹੈ। ਵੇਖਣਾ ਹੋਵੇਗਾ ਕਿ ਇਸ ਮੀਟਿੰਗ ਦਾ ਕੀ ਸਿੱਟਾ ਨਿਕਲਦਾ ਹੈ। ਪਰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਚੱਕਾ ਜਾਮ ਕੀਤਾ ਗਿਆ ਤੇ 48 ਥਾਵਾਂ ਦੇ ਵਿੱਚ ਜਿਹੜੇ ਕਿਸਾਨ ਨੇ ਡਟ ਕੇ ਬੈਠੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸਿਆ ਜਾ ਰਿਹਾ ਹੈ ਕਿ 3 ਘੰਟਿਆਂ ਦੇ ਲਈ ਰੇਲਾਂ ਰੋਕੀਆਂ ਗਈਆਂ ਨੇ, ਚੱਕਾ ਜਾਮ ਕੀਤਾ ਗਿਆ ਹੈ। ਤਾਂ ਵੇਖਣਾ ਹੋਵੇਗਾ ਕਿ ਕਿਸਾਨ ਆਪਣੀ ਹੱਕੀ ਮੰਗਾਂ ਦੇ ਲਈ ਹੁਣ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਉਸ ਦਾ ਕੀ ਸਿੱਟਾ ਨਿਕਲਦਾ ਹੈ। ਤਾਂ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਸੋ ਕਿਸਾਨ ਦੋਸਤੋ, ਜਿਹੜਾ ਕਿ ਅੱਜ 18 ਦਸੰਬਰ ਆ, ਸੋ ਭਰਾਵੋ ਅਸੀਂ ਖਨੌਰੀ ਬਾਰਡਰ ਤੇ ਖੜੇ ਆ ਅੱਜ, ਜਿਹੜੇ ਕਿ ਆਪਣੇ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰ ਦੇ ਮੋਰਚੇ ਲੱਗੇ ਹੋਏ ਆ। 13 ਫਰਵਰੀ ਤੋਂ ਲੈ ਕੇ ਕਿਸਾਨ, ਮਜ਼ਦੂਰ, ਸਾਡੀਆਂ ਮਾਤਾਵਾਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਮੋਰਚਾ ਦੇ ਵਿੱਚ ਡਟੀਆਂ ਹੋਈਆਂ ਨੇ। ਸੋ ਭਰਾਵੋ, 10 ਮਹੀਨਿਆਂ ਤੋਂ ਉੱਪਰ ਹੋ ਗਿਆ ਮੋਰਚਾ ਚੱਲਦਿਆਂ ਨੂੰ, ਜਦੋਂ ਕਿ ਅਜੇ ਤੱਕ ਸਰਕਾਰਾਂ ਨੇ ਕੋਈ ਸਾਡੀ ਹੱਕੀ ਮੰਗਾਂ ਵਾਸਤੇ ਬਾਂਹ ਨਹੀਂ ਫੜੀ। ਸੋ ਮਜਬੂਰਨ ਪ੍ਰਧਾਨ ਡੱਲੇਵਾਲ ਜੀ ਸਾਹਿਬ 26 ਤਰੀਕ ਤੋਂ ਮਰਨ ਵਰਤ ਤੇ ਬੈਠੇ ਆ, ਜਿਹੜਾ ਕਿ ਮਰਨ ਵਰਤ ਅੱਜ ਉਹਨਾਂ ਦਾ 23ਵੇਂ ਦਿਨ ਦੇ ਵਿੱਚ, 22ਵੇਂ, 23ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ। ਸੋ ਭਰਾਵੋ, ਇਸ ਵੀਡੀਓ ਦੇ ਰਾਹੀਂ, ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਬਈ ਮੋਰਚੇ ਦੇ ਵਿੱਚ ਜਿਵੇਂ ਹੁਣ ਘੱਟੋ ਘੱਟ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਆ, ਇਹ ਤੋਂ ਵੱਡਾ ਇਕੱਠ ਕਰਕੇ ਆਪਾਂ ਸਰਕਾਰ ਤੇ ਪ੍ਰੈਸ਼ਰ ਪਾਈਏ, ਕਿਉਂਕਿ ਭਰਾਵੋ ਆਪਣੀ ਲੜਾਈ ਲੰਮੀ ਆ, ਆਰ ਪਾਰ ਦੀ ਲੜਾਈ ਆ, ਲੜਾਈ ਜਿੱਤਣੀ ਬਹੁਤ ਜ਼ਰੂਰੀ ਆ, ਕਿਉਂਕਿ ਆਪਾਂ ਆਪਣੀਆਂ ਜ਼ਮੀਨਾਂ ਨੂੰ, ਆਪਣੀਆਂ ਫਸਲਾਂ ਨੂੰ, ਆਪਣੀਆਂ ਨਸਲਾਂ ਨੂੰ ਆਪਾਂ ਬਚਾਉਣਾ, ਨਹੀਂ ਤਾਂ ਭਰਾਵੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਕਿ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਕਾਰਪੋਰੇਟਾਂ ਦੇ ਹੱਥਾਂ ਦੇ ਵਿੱਚ ਆ ਜਾਣੀਆਂ ਤੇ ਮਜਬੂਰ ਆਪਾਂ ਨੂੰ ਦਿਹਾੜੀ ਕਰਨੀ ਪਊਗੀ। ਸੋ ਭਰਾਵੋ, ਮੋਰਚਾ ਬੜਾ ਜਿੱਤਣਾ ਜ਼ਰੂਰੀ ਆ। ਜਿਹੜੇ ਵੀ ਬਲਾਕ ਦੇ ਵਿੱਚੋਂ, ਚਹਾਨ ਕੇ ਪਿੰਡ ਦੇ ਵਿੱਚੋਂ ਘਰਾਂ ਤੋਂ ਇਕੱਠਾ ਹੋ ਕੇ ਆਟਾ, ਕਣਕ, ਦਾਲ ਵਗੈਰਾ ਜੋ ਵੀ ਆਈ ਆ, ਸੋ ਭਰਾਵੋ ਉਹਨਾਂ ਸਾਰੇ ਘਰਾਂ ਦਾ ਅਸੀਂ ਸਾਰੇ ਪਰਿਵਾਰ ਦਾ ਦੋਨੇ ਫੋਰਮਾਂ ਵੱਲੋਂ, ਸਮੁੱਚੀ ਖਨੌਰੀ ਬਾਰਡਰ ਦੀ ਸਟੇਟ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਦੋਸਤੋ, ਵੱਡੀ ਗਿਣਤੀ ਵਿੱਚ ਲਾਮਬੰਦੀਆਂ ਕਰਕੇ ਆਪਾਂ ਮੋਰਚਾ ਤੇ ਪਹੁੰਚੀਏ, ਤਾਂ ਜੋ ਸਰਕਾਰਾਂ ਤੇ ਪ੍ਰੈਸ਼ਰ ਬਣਾ ਕੇ, ਦਬਾਅ ਪਾ ਕੇ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਆਪਾਂ ਲਾਗੂ ਕਰਵਾ ਸਕੀਏ।
ਇੱਧਰੋਂ ਟ੍ਰੇਨ ਆ ਗਈ, ਤੁਸੀਂ ਦੇਖ ਸਕਦੇ ਹੋ ਟ੍ਰੇਨ ਵੀ ਕੋਲੇ ਲੱਗ ਗਈ। ਰੋਕਦੇ ਨੇ ਕਿ ਨਹੀਂ, ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ ਖੜੇ ਨੇ, ਟ੍ਰੇਨ ਰੋਕਣ ਦੀ ਤਿਆਰੀ ਦੇ ਵਿੱਚ ਖੜੀ ਹੈ।
ਲਓ ਜੀ, ਟ੍ਰੇਨ ਕੋਲ ਆ, ਟ੍ਰੇਨ ਆ ਚੁੱਕੀ ਆ ਤੇ ਕਿਸਾਨ ਵੀ ਉੱਤੇ ਖੜ ਗਏ ਸਾਰੇ ਆ ਕੇ। ਦੇਖੋ ਕੀ ਬਣਦਾ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ?
ਲਓ ਜੀ, ਰੋਕਤੀ ਮੂਹਰੇ ਟ੍ਰੇਨ। ਲਓ ਜੀ, ਟ੍ਰੇਨ ਰੋਕਤੀ। ਲਓ ਜੀ, ਟ੍ਰੇਨ ਆ ਕੇ ਇੱਧਰੋਂ। ਲਓ ਜੀ, ਟ੍ਰੇਨ ਰੋਕ ਦਿੱਤੀ ਆ, ਤੁਸੀਂ ਆਪ ਦੇਖ ਸਕਦੇ ਹੋ, ਮੂਹਰੇ ਆ ਕੇ ਖੜ ਗਏ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਪਾਰਟੀ।
ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਇਕੱਠੇ ਹੋ ਕੇ ਜਨਤਾ ਸਾਰੀ। ਕੇਂਦਰ ਸਰਕਾਰ ਮੁਰਦਾਬਾਦ, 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 ਸਰਕਾਰ ਮੁਰਦਾਬਾਦ,
ਲਓ ਮੁਰਦਾਬਾਦ। ਏਕਤਾ ਆਜ਼ਾਦ ਪਾਰਟੀ ਵਾਲੇ।
ਕਿਸਾਨਾਂ ਦੇ ਵੱਲੋਂ ਰੇਲ ਪਟੜੀ ਤੇ ਕੀਤਾ ਗਿਆ ਪ੍ਰਦਰਸ਼ਨ, 3 ਘੰਟਿਆਂ ਦੇ ਲਈ ਕੀਤਾ ਗਿਆ ਚੱਕਾ ਜਾਮ। ਅਜਿਹਾ ਦੱਸ ਦਈਏ ਕਿ ਪੰਜਾਬ 'ਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਹੇ ਕਿਸਾਨ